ਮੈਂ ਤੁਹਾਡਾ ਸਮਤਾ ਬਹੁਤ ਧੰਨਵਾਦ ਕਰਨਾ ਚਾਹੁੰਦਾ ਕਿ ਤੁਸੀਂ ਛੋਟੇ ਜਿਹੇ ਸਨੇਹ ਤੇ ਸਾਰੇ ਜਣੇ ਪ੍ਰੈਸ ਵਾਲੇ ਆਏ ਹੋ ਵੀਰੋ ਮੇਰੇ ਉਹ ਇਹ ਮੇਰਾ ਕੋਈ politcal motive ਜਾਂ political ਹੋ ਨਹੀਂ ਆ ਇੱਕ ਮਿਸ਼ਨ ਆ ਇੱਕ ਸੋਚ ਆ ਕਿ ਪੰਜਾਬ ਨੂੰ ਕਿੱਧਰ ਨੂੰ ਲੈ ਕੇ ਜਾਣਾ ਆਪਣੀ ਜ਼ਿੰਮੇਵਾਰੀ ਸਮਝਦਾ ਹੋਇਆ ਆਪਣੀ ਅਕਲ ਮੁਤਾਬਕ ਮੈਂ ਲੱਗਾ ਆ ਐਸ ਵੇਲੇ ਤਾਂ ਮੈਂ ਇਕੱਲਾ ਲੇਕਿਨ ਇਹਨਾ ਜ਼ਰੂਰ ਹੈ ਕਿ ਮੈਂ ਜਿੱਥੇ-ਜਿੱਥੇ ਗਿਆ ਉੱਥੇ ਦਾ ਕਿਸਾਨ ਤੇ ਲੋਕਲ ਬੰਦੇ ਖੁਸ਼ ਬੜੇ ਹੋਏ ਕਿ ਯਾਰ ਕਿਸੇ ਨੇ ਤਾਂ ਪਾਣੀ ਦੀ ਗੱਲ ਕੀਤੀ ਕਿਸੇ ਨੇ ਪਾਣੀ ਨੂੰ ਬਚਾਉਣ ਦੀ ਗੱਲ ਕੀਤੀ ਸਾਡੀ ਫਿਊਚਰ ਜਨਰੇਸ਼ਨ ਦੀ ਗੱਲ ਕੀਤੀ ਸੋ ਇਸ ਮੁਹਿੰਮ ਦੇ ਵਿੱਚ ਨਵੀਂ ਸੋਚ ਨਵਾਂ ਪੰਜਾਬ ਇਹਦੇ ਵਿੱਚ ਮੈਂ ਤੁਹਾਨੂੰ ਸਭ ਨੂੰ ਬੇਨਤੀ ਕਰਾਂਗਾ ਕਿ ਮੈਨੂੰ ਜਗ੍ਹਾ ਜ਼ਰੂਰ ਦਿਓ ਮੈਂ ਜੋ ਬੋਲ ਰਿਹਾ ਜੋ ਮੇਰੇ ਮਨਚ ਹੈ ਜਿਹੜੀਆਂ ਮੇਰੀਆਂ ਕਮੀਆਂ ਆ ਉਹਨਾਂ ਨੇ ਮੈਨੂੰ ਸੁਜੈਸਟ ਜ਼ਰੂਰ ਕਰਿਆ ਕਿ ਵਿਆਹ ਕਰ। ਹਾਂਜੀ ਤੁਹਾਡੇ ਨਾਲ ਬਿਤਰ ਕੋਈ ਨਹੀਂ ਜਾਣਦਾ। ਇਸੇ ਦਿਨੀ ਜਦੋਂ ਕਪਾਾਈ ਚਾਰੀ ਸੀ ਪਿੰਕ ਬੋ ਗੁਲਾਬੀ ਸੁੰਡੀ ਕਰਕੇ ਤੇ ਮੈਂ ਮੱਕੀ ਦਾ ਟ੍ਰਾਇਲ ਕੀਤਾ ਮੱਕੀ ਦਾ ਟ੍ਰਾਇਲ ਹੋਇਆ ਕਾਮਯਾਬ। ਔਰ ਉਸ ਨੂੰ ਲੈ ਕੇ ਮੈਂ ਅੱਗੇ ਤੁਰਿਆ ਔਰ ਪਰ ਵਾਹ ਹੁਗਾਰਾ ਮੇਰਾ ਖਾਸ ਤੌਰ ਤੇ ਮਾਲਵੇ ਦੇ ਖੇਤਰ ਦੇ ਵਿੱਚ ਮੈਂ ਬਰਸਾਤੀ ਮੱਕੀ ਦੀ ਗੱਲ ਕਰਦਾ ਕਿ ਝੋਨਾ ਨਾ ਬੀਜ ਕੇ ਆਪਾਂ ਬਰਸਾਤੀ ਮੱਕੀ ਬੀਜੀਏ ਤੇ ਉਹਦੇ ਸੈਮੀਨਾਰ ਵੀ ਕੀਤੇ ਗੋਸ਼ਟੀਆਂ ਵੀ ਕੀਤੀਆਂ ਤਿੰਨ ਚਾਰ ਤੇ ਲੇ ਰਹਿਗਾ ਮੈਂ ਕੰਦਾ ਯਾਰ ਮੈਂ ਕੰਦਾ ਯਾਰ ਤੇ ਹੁਗਾਰਾ ਬਹੁਤ ਹੈ ਪਰ ਉਸ ਨੂੰ ਅੱਗੇ ਜਾਣ ਲਈ ਅਸੀਂ ICAR ਨੂੰ ਵੀ ਨਾਲ ਲਿਆ ਪਰ ਸਰਕਾਰੀ ਇੰਸਟੀਚਿਊਟ ਹੈ ਜਿਹੜੀ ਮੱਕੀ ਤੇ ਕੰਮ ਕਰ ਰਹੀ ਹੈ ਔਰ ਉਹਨੂੰ ਕਾਮਯਾਬ ਕਰ ਲਈ ਸੀ ਕਿ ਕਿਸਾਨ ਨੂੰ ਕੀ ਕਰਨਾ ਚਾਹੀਦਾ ਐਗਰੀਕਲਚਰ ਪ੍ਰੈਕਟਿਸਸ ਲੈ ਕੇ ਸੋਇੰਗ ਤੋਂ ਕਿਸ ਕਿਸਮ ਦਾ ਬਦਤਰ ਚਾਹੀਦੀ ਆ ਕਿਸ ਕਿਸਮ ਦੀ ਮਸ਼ੀਨ ਚਾਹੀਦੀ ਆ ਔਰ ਉਹਦੇ ਲੈ ਕੇ ਸਪਰੇਅ ਤੋਂ ਕੱਖਾਂ ਤੋਂ ਕੀੜਿਆਂ ਤੋਂ ਕਿਵੇਂ ਉਹਦਾ ਆਪਾਂ ਸਾਰਾ ਕਰਨਾ ਤੇ ਪਾਣੀ ਕਿਸ ਵੇਲੇ ਲਾਉਣਾ ਬਰਸ਼ਾਤੀ ਮੱਕੀ ਨੂੰ ਕੁੱਲ 3-4 ਪਾਣੀ ਲੱਗਣੇ ਪਤਨੇ-ਪਤਨੇ ਔਰ ਮੱਕੀ ਪੱਕ ਜਾਣੀ ਆ ਔਰ ਪੱਕਣ ਤਾਈਂ ਉਹਦੀ ਹਾਰਵੈਸਟਿੰਗ ਤਾਈਂ ਤੇ ਫੇਰ ਸਾਰੋਂ ਵੱਡੀ ਗੱਲ ਦੇਖੋ ਇਹ ਗੱਲਾਂ ਇਸ ਲੈਵਲ ਤਾਈਂ ਸਰਕਾਰ ਨੇ ਹਲੇ ਨਹੀਂ ਕੀਤੀਆਂ ਪਿਛਲੇ ਦਿਨੀ ਸਰਕਾਰ ਨੇ ਇਹ ਇਹੋ ਕੁਝ ਬੰਦੇ ਸੀਐਮ ਸਾਹਿਬ ਗਏ ਸੀ ਉੱਥੇ ਉਹਨਾਂ ਨੇ ਵੱਖਰੇ ਵੱਖਰੇ ਜ਼ਿਲ੍ਹਿਆਂ ਚੋਂ ਕੁਝ ਬੰਦੇ ਆਏ ਇੱਕ ਆਡੀਟੋਰੀਅਮ ਦੇ ਵਿੱਚ 3-400 500 ਬੰਦਾ ਮੈਨੂੰ ਗਿਣਤੀ ਨਹੀਂ ਕਰ ਸਕਦਾ ਤੇ ਉਹਨਾਂ ਨਾਲ ਉਹਨਾਂ ਨੇ ਗੱਲ ਕੀਤੀ ਕਿ ਤੁਹਾਨੂੰ ਮੱਕੀ ਦਾ ਬੀਜ ਦੇਾਂਗੇ ਬੀਜ ਤਾਂ ਯਾਰ ਹਰੇ ਘੱਟੀ ਦੇ ਮਿਲਦਾ ਕੋਈ ਨਵੀਂ ਗੱਲ ਨਹੀਂ ਆ ਕਿ ਮੱਕੀ ਦਾ ਬੀਜ ਨਹੀਂ ਮਿਲਦਾ ਆ 5 ਲੱਖ ਏਕੜ ਮੱਕੀ ਅੱਜ ਹੜੂ ਲੱਗੀ ਵਾ ਜਿਹੜਾ ਮੈਂ ਪ੍ਰਮੋਟ ਨਹੀਂ ਕਰਦਾ ਮੈਂ ਬਰਸਾਤੀ ਮੱਕੀ ਦੀ ਗੱਲ ਕਰ ਰਿਆ ਤੇ ਉਹੀ ਵੀ ਵਿਜੈ ਜਣਾ ਬਰਸਾਤੀ ਮੱਕੀ ਵੇਲੇ ਬਰਸਾਤ ਵੇਲੇ ਵੀ ਮੈਂ ਬਰਸਾਤੀ ਮੱਕੀ ਨੂੰ ਪ੍ਰਮੋਟ ਕਰਨ ਲਈ ਅੱਜ ਤੁਹਾਨੂੰ ਸਾਰਿਆਂ ਨੂੰ ਤਕਰੀਰ ਦਿੱਤੀ ਆ ਉਹਦਾ ਪੋਰਟਲ ਅਸੀਂ ਅੱਜ ਲਾਂਚ ਕਰਨ ਜਾ ਰਹੇ ਆ ਇੱਥੇ ਤਾਂ ਠੀਕ ਆ ਕਿ ਕੰਬਾਈਨ ਹਾਰਵੈਸਟਰ ਆਇਆ ਹਾਰਵੈਸਟ ਹੋ ਗਈ ਇਹ ਵੀ ਠੀਕ ਆ ਉਹਦੇ ਬਾਅਦ ਉਹਦੇ ਬਾਅਦ ਦੀ ਤਾਂ ਗੱਲ ਤੁਸੀਂ ਕੀਤੀ ਨਹੀਂ ਚਾਹੀਦਾ ਤਾਂ ਸੀ ਜਿੱਦਾਂ ਮੈਂ ਐਮਐਸਪੀ ਅਨਾਉਂਸ ਕੀਤੀ ਆ ਮੈਂ ਇੱਕ ਇੰਡੀਵਿਜੂਅਲ ਐ ਮੇਰੀ ਇੱਕ ਸੋਚ ਆ ਔਰ ਮੈਂ ਸਮਝਦਾ ਕਿ ਮੱਕੀ ਜਿਹੜੀ ਦੋਆਂ ਸਾਲਾਂ ਜਮ ਮ ਬਜਾਉਂਗਾ ਇਹ ਬੜੇ ਆਰਾਮ ਨਾਲ ਖਪ ਜਾਏਗੀ ਤੇ ਸਵਾਲ ਇਹ ਵੀ ਇੱਕ ਦੋ ਸਾਲ ਬਾਅਦ ਕੀ ਕੀ ਹੋਏਗਾ ਮੈਂ ਕਿਹਾ ਨਾ ਦੋਆਂ ਸਾਲਾਂ ਸਰਕਾਰ ਕਿਉਂ ਸੁੱਤੀ ਆ ਸਰਕਾਰ ਕਿਉਂ ਨਹੀਂ ਕਹਿੰਦੀ ਕਿ ਇਹ ਮੱਕੀ ਅਸੀਂ ਐਮਐਸਪੀ ਤੇ ਖਰੀਦਾਂਗੇ ਅਸੀਂ ਪ੍ਰਬੰਧ ਕਰਾਂਗੇ ਬਾਹਰ ਸਰਕਾਰ ਨਾਲ ਕਿਉਂ ਨਹੀਂ ਗੱਲ ਕਰਦੀ ਖੁਦ ਆਪਣੇ ਇੰਤਜ਼ਾਮ ਕਿਉਂ ਨਹੀਂ ਕਰਦੀ ਮੈਂ ਕੋਈ ਭੱਜ ਨਹੀਂ ਰਿਹਾ ਕਿ ਮੈਂ ਸਰਕਾਰ ਦੀ ਮਦਦ ਲੈਣ ਲਈ ਤੁਹਾਨੂੰ ਅੱਜ ਅੱਗੇ ਨਾ ਕਰਿਆ ਲੇਕਿਨ ਸਰਕਾਰ ਦਾ ਫਰਜ਼ ਬਣਦਾ ਔਰ ਇਸ ਫਰਜ਼ ਇਸ ਫਰਜ਼ ਤੋਂ ਸਰਕਾਰ ਭੱਜ ਰਹੀ ਹੈ ਕੁਤਾਈ ਕਰ ਰਹੀ ਹੈ ਔਰ ਮੈਂ ਕੁਝ ਗੱਲਾਂ ਸ਼ੇਅਰ ਕਰਨੀ ਚਾਹਾਂਗਾ ਮੱਕੀ ਵੀ ਬੀਜ ਦਿੱਤੀ ਤੇ ਕੱਲ ਨੂੰ ਹਰਿਆਣੇ ਚ ਕਿਸੇ ਹੋਰ ਸਟੇਟ ਮੱਕੀ ਜਿੱਦਾਂ ਸਾਡਾ ਝੋਨਾ ਸਸਤਾ ਹੁੰਦਾ ਮੱਕੀ ਸਸਤੀ ਹੋਏ ਮੈਂ ਕਹਿੰਦਾ ਵੀ 2240 ਰੁਪਏ ਨੂੰ ਰਾਣਾ ਖਰੀਦੇਗਾ ਆਈ ਵਿਲ ਇਨਸ਼ੋਰ ਦੈਟ ਦੀ ਮੇਜ਼ ਸੈਲਸ ਐਟ 20 240 ਰੁਪਏ ਵਿਚ ਇਸ ਦੀ ਐਮਐਸਪੀ MSP ਤੇ ਮੱਕੀ ਵਿਕੇ ਉਹ ਹੁਣ ਜਿਵੇਂ ਪਹਿਲਾਂ MSP ਤੇ ਝੋਨਾ ਵਿਕਦਾ ਲੋਕ ਬਿਹਾਰ ਤੋਂ ਉੱਤਰ ਪ੍ਰਦੇਸ਼ ਤੋਂ ਲੈ ਆ ਕੇ ਝੋਨਾ ਪੰਜਾਬ ਤਰੋਦੇ ਆ ਉਹ ਚੀਜ਼ ਨੂੰ ਅਵੋਇਡ ਕਰਨ ਲਈ ਇਹ ਉਹਦੇ ਝੋਨੇ 'ਚ ਵੀ ਹੋ ਸਕਦਾ ਲੇਕਿਨ ਅਜੇ ਤੱਕ ਕਿਸੇ ਨੇ ਦਿਮਾਗ ਨਹੀਂ ਲਾਇਆ ਆ ਜਿਹੜਾ ਪੋਰਟਲ ਅਸੀਂ ਲਾਂਚ ਕਰਨ ਜਾ ਰਹੇ ਹਾਂ ਨਾ ਇਹਦੇ ਵਿੱਚ ਕਿਸਾਨ ਨੇ ਆਪਣੇ ਅਪਨ ਨੂੰ ਰਜਿਸਟਰ ਕਰਾਉਣਾ ਮੱਕੀ ਦਾ بیج ਦੀ ਰਸੀਦ ਉਹ ਜਗ੍ਹਾ ਦੀ ਲੋਕੇਸ਼ਨ ਤੇ ਰਜਿਸਟ੍ਰੇਸ਼ਨ ਉਹ ਕਰਾਏਗਾ ਫੇਰ ਉਹ ਸਾਡਾ ਫਾਰਮਰ ਹੋਏਗਾ ਫਿਰ ਅਸੀਂ ਉਹਦੀ ਜਨਾ ਉਤਪਾਦਨ ਹੈ ਉਹਦੇ ਚੱਕਣਦੇ ਅਸੀਂ ਜ਼ਿੰਮੇਵਾਰ ਹੋਵਾਂਗੇ ਸੋ ਅਸੀਂ ਜਿੱਥੇ ਐਮਐਸਪੀ ਅਨਾਉਂਸ ਕਰ ਰਹੇ ਹਾਂ ਉੱਥੇ ਵੇਸ ਐਂਡ ਮੀਨਸ ਟੂ ਚੈੱਕ ਕਿ ਸਾਡੇ ਨਾਲ ਠੱਗੀ ਨਾ ਹੋਵੇ ਕੋਈ ਵਪਾਰੀ ਮੱਕੀ ਸਪਲਾਈ ਕਰ ਜਾਏ ਤੇ ਕਿਸਾਨ ਦਾ ਨੋ ਹੋਵੇ ਇਹ ਚੀਜ਼ਨ ਅਵੋਇਡ ਕਰ ਲਈ ਅਸੀਂ ਪੋਰਟਲ ਕੀਤਾ ਔਰ ਮੈਂ ਇੱਕ ਗੱਲ ਸਰਕਾਰ ਨੂੰ ਪੁੱਛਣਾ ਚਾਹਣਾ ਕਿ ਸਰਕਾਰ ਨੇ ਤਿੰਨ ਜ਼ਿਲ੍ਹੇ ਅਨਾਉਂਸ ਕੀਤਾ ਵੀ ਇਹਨਾਂ ਦੇ ਵਿੱਚ ਤੁਸੀਂ ਮੱਕੀ ਬੀਜੋ। ਔਰ ਮੇਰੇ ਉਹ ਜ਼ਿਲ੍ਹੇ ਨੇ ਕਪੂਰਥਲਾ, ਗੁਰਦਾਸਪੁਰ ਤੇ ਤੀਜਾ ਬਠਿੰਡਾ। ਮੇਰੇ ਸਾਹਬ ਨਾਲ ਸੰਗਰੂਰ, ਬਰਨਾਲਾ, ਮਾਨਸਾ, ਬਠਿੰਡਾ ਇਹ ਸਾਰਿਆਂ ਨੂੰ ਵੱਧ ਡੀਪ ਲੀਡ ਪਾਣੀ ਇੱਥੇ ਕਰ ਰਿਆ। ਇਹਨਾਂ ਨੂੰ ਕਿਉਂ ਛੱਡ ਦਿੱਤਾ ਬਈ? ਉਹ 17500 ਰੁਪਿਆ ਪਰ ਹੈਕਟੇਰ। ਪਾਰ ਸਰਕਾਰ ਦੀ ਜਿਹੜੀ ਸਬਸਿਡੀ ਆਈ ਆ 82 ਕਰੋੜ ਆਈਆ ਪੰਜਾਬ ਸਰਕਾਰ ਨੇ ਉਹ ਚ 1 ਰੁਪਇਆ ਨਹੀਂ ਜੋੜਿਆ ਉਹ ਕਰੀਬ ਕਰੀਬ ਅ 12000 ਹੈਕਟੇਰ ਤੇ ਜਾ ਕੇ ਸਟਾਪ ਲੱਗ ਜਾਣਾ ਸਰਕਾਰ ਕਹਿੰਦੀ 12000 ਹੈਕਟੇਰ ਤੇ ਤੇ ਅਸੀਂ 17500 ਰੁਪਏ ਪਰ ਹੈਕਟੇਰ ਦੇਾਂਗੇ ਤੇ ਉਹਦੇ ਉੱਪਰ ਵੀ 10000 ਰੁਪਏ ਇਹਨਾਂ ਨੂੰ ਸਹੀ ਮੈਨੂੰ ਜੀ ਪਤਾ ਹੀ ਨਹੀਂ ਕਿ ਮੱਖੀ ਦੀ ਜੀ ਕਿੰਨੀ ਜਾਣੀ ਆ ਲਓ ਤੁਸੀਂ ਐ ਕਰੋ एफसीडी ਦੇ ਦਫਤਰ ਤੋਂ ਡਾਇਰੈਕਟਰ ਐਗਰੀਕਲਚਰ ਤੇ ਮੰਤਰੀ ਜੀ ਨੂੰ ਪੁੱਛ ਲਓ ਹਾੜੂ ਵਕੀ ਜਿਹੜੀ ਹੁਣ ਪੱਕਣ ਵਾਲੀ ਆ ਉਹ ਕਿੰਨੇ ਆ ਦੱਸ ਨਹੀਂ ਪਾਉਣਗੇ ਇੱਕ ਇਹਦੇ ਬਾਅਦ ਪੁੱਛੋ ਜਰੂਰ ਤੇ ਮੈਂ ਇਹ ਕਹਿਣਾ ਚਾਹਣਾ ਕਿ ਰਜਿਸਟ੍ਰੇਸ਼ਨ ਹਰ ਚੀਜ਼ ਦੀ ਹੋਣੀ ਚਾਹੀਦੀ ਹੈ ਕਿੰਨਾ ਚੋਣਾ ਆ ਕਿੰਨੀ ਕਰਨ ਕਿਆ ਵਾਈ ਨਾਟ ਮੈਕਮੇ ਹੈ ਕਾਦੇ ਲਈ ਔਨਲਾਈਨ ਤੇ ਹੀ ਹੋ ਜਾਣੀ ਰਜਿਸਟ੍ਰੇਸ਼ਨ ਤੇ ਇਹ ਸਾਰੀਆਂ ਚੀਜ਼ਾਂ ਜ਼ਰੂਰੀ ਆ ਤੇ 10000 ਰੁਪਏ ਪਰ ਏਕੜ ਦਾ ਖਰਚਾ ਬਿਜਲੀ ਦਾ ਝੋਨਾ ਪਾਲਣ ਨੂੰ ਆਉਂਦਾ ਸਰਕਾਰ ਨੇ ਜਿਹੜਾ ਮੱਕੀ ਬੀਜਿਆ ਉਹਨੂੰ 17500 ਰੁਪਿਆ ਪਰ ਹੈਕਟਾਰ ਤਾਂ ਉਧਰੋਂ ਮਿਲਣਾ ਚਾਹੀਦਾ ਤੇ 10000 ਰੁਪਿਆ ਪਰ ਏਕੜ ਜਿਹੜੀ ਬਚਤ ਬਿਜਲੀ ਦੀ ਬਿੱਲ ਦੀ ਹੋਣੀ ਆ ਤੇ ਪਾਣੀ ਬਚਣਾ ਉਹ ਕਿਸਾਨ ਨੂੰ ਜਾਣਾ ਚਾਹੀਦਾ ਮੈਂ ਸਰਕਾਰ ਨੂੰ ਵੀ ਕਹਾਂਗਾ ਇੱਥੇ ਥੋੜਾ ਜਿਹਾ ਧਿਆਨ ਦੇਣ ਔਰ ਅੱਜ ਮੇਰਾ ਮਕਸਦ ਪੋਰਟਲ ਲਾਂਚ ਕਰਨ ਦਾ ਤਾਂ ਕਿ ਸਾਰੇ ਕਿਸਾਨਾਂ ਨੂੰ ਪਤਾ ਲੱਗ ਜਾਵੇ ਕਿ ਪੋਰਟਲ ਦੇ ਉੱਤੇ ਕਿਵੇਂ ਜਾਣਾ ਤੇ ਆਪਾਂ ਉਹਨੇ ਆਪਣੀ ਰਜਿਸਟ੍ਰੇਸ਼ਨ ਕਿਦਾਂ ਕਰਾਉਣੀ ਆ ਔਰ ਸਮੇਂ-ਸਮੇਂ ਤੇ ਸਾਰੀਆਂ ਗੱਲਾਂ ਅਸੀਂ ਪੋਰਟਲ ਤੇ ਦੱਸੀਆਂ ਜੇ ਕਿਸੇ ਦੀ ਕੋਈ ਖਾਸ ਗੱਲ ਸਾਨੂੰ ਪੁੱਛਣੀ ਹੋਵੇਗੀ ਉਹਦਾ ਜਵਾਬ ਵੀ ਅਸੀਂ ਉਹਦਾ ਸਾਰਿਆਂ ਲਈ ਪੋਰਟਲ ਤੇ ਦਿੱਤੇ ਦੇ ਦਿਆਂਗੇ ਇਹਨਾਂਦਰ ਕੁਝ ਮੈਂ ਇੱਕ ਵਾਰ ਪੋਰਟਲ ਦਾ ਤੁਹਾਨੂੰ ਦਿਖਾ ਦਿੰਦਾ ਜੀ ਅਸੀਂ ਇਸੇ ਤਰੀਕੇ ਨਾਲ ਡਿਵੈਲਪ ਕੀਤਾ ਲੈ ਸਾਈਡ ਆਫ ਸਾਈਡ ਮੰਨ ਕਰਦੇ ਆਂ ਇਹਨਾਂ ਤੋਂ ਲਵਾ ਕੇ ਆ ਜਨਾ ਦੇਖਦੇ ਦੀ ਸਹੀ ਸਹੀ ਆਪ ਵੀ ਲਾਈਟ ਆਫ ਕਰੋ ਇਹ ਵਾਲੇ ਕਰੋ ਇਹ ਵਾਲੇ ਕਰੋ ਆਪ ਹੀ ਕਰ ਦੋਗੇ ਤੁਹਾਡੇ ਇਹ ਇਹ ਜਿਹੜਾ ਪੋਰਟਲ ਆ ਬਰਸਾਤੀ ਮੱਕੀ ਜਿਹੜੀ ਰਾਣਾ ਜੀ ਪ੍ਰਮੋਟ ਕਰ ਰਹਾ ਹੈ ਤੇ ਜਿਹਦੇ ਤੇ ਰਾਣਾ ਜੀ ਨੇ ਐਮਐਸਪੀ ਡਿਕਲੇਅਰ ਕੀਤੀ ਆਪਣੇ ਵੱਲੋਂ ਉਹਨੂੰ ਸਿਰੇ ਚ ਢਾਉਣ ਤੋਂ ਇਹ ਪੋਰਟਲ ਬਣਾਇਆ ਗਿਆ ਤਾਂ ਕਿ ਫਾਰਮਰ ਨੂੰ ਵੀ ਕਲੈਰਿਟੀ ਹੋਵੇ ਜਦੋਂ ਮੱਕੀ ਬੀਜ ਰਿਹਾ ਕਿ ਉਹਦੀ ਫਸਲ ਜਿਹੜੀ ਆ ਉਹ ਐਮਐਸਪੀ ਤੇ ਚੱਕੀ ਜਾਣੀ ਆ ਸੋ ਉਹਦੇ ਲਈ ਇਹ ਵੈਬਸਾਈਟ ਡਵੈਲਪ ਕੀਤੀ ਆ ਸਭ ਤੋਂ ਪਹਿਲਾਂ ਤੇ ਫਾਰਮਰ ਇਹਦੇ ਤੇ ਰਜਿਸਟਰ ਕਰੂਗਾ ਰਜਿਸਟ੍ਰੇਸ਼ਨ ਦੇ ਵਿੱਚ ਰਜਿਸਟ੍ਰੇਸ਼ਨ ਆਲਾ ਕਰੂਗੇ ਜੀਮੇਦਾਰ ਆਪਦਾ ਨਾਮ ਪਿਤਾ ਜੀ ਦਾ ਨਾਮ ਲਾਸਟ 4 ਡਿਜੀਟਸ ਆਫ ਦੀ ਆਧਾਰ ਕਾਰਡ ਤੇ ਆਪਦੇ ਮੋਬਾਈਲ ਤੇ ਉਹਨਾਂ ਦੇ OTP ਆਊਗਾ ਜਦੋਂ ਮੋਬਾਈਲ ਨੰਬਰ ਫੀਲ ਕਰੀਦਾ ਤਾਂ ਕਿ ਜੈਨੂਇਨ ਫਾਰਮਰ ਆਉਣ ਤੇ ਜੈਨੂਇਨ ਫਾਰਮਰ ਨੂੰ ਅਸੀਂ ਹੈਂਡਲ ਕਰ ਸਕੀਏ ਜਦੋਂ OTP ਆਉਂਦਾ OTP ਐਂਟਰ ਕਰਕੇ ਇਹ ਲੌਜੀ ਕੈਸ਼ ਜਵੇਤੋਂ ਅਪਰ ਸਤੋ ਪਿੰਡ ਦਾ ਨਾਮ ਕਿੰਨਾ ਕਿੰਨਾ ਲਈ ਉਹ ਮੱਕੀ ਬੀਚਣਾ ਚਾਹੁੰਦੇ ਆ ਕੀ ਉਹਨਾਂ ਨੇ ਪਹਿਲਾਂ ਮੱਕੀ ਬੀਜੀ ਆ ਨਹੀਂ ਬੀਜੀ ਆ yes or no ਕਰ ਕਿਉਂ ਆਪਿਆ ਨੂੰ ਰਜਿਸਟਰ ਕਰੂਗਾ ਤੇ ਆਪਸ਼ਨਲ ਹੈ ਕਿਹੜੀ ਤਰੀਕ ਨਾਲ ਮੱਕੀ ਬੀਚਣਾ ਚਾਹੁੰਦੇ ਆ ਇਹਨਾਂ ਸਾਈਟਸ ਤੇ ਜਦੋਂ ਰਜਿਸਟਰ ਕਰ ਜਾਣਗੇ ਉਹ ਕਿਹੜੀ ਬੈਂਕ ਦੇ ਡਿਟੇਲਸ ਹੋਣਗੇ ਤਾਂਕਿ ਉਹਦੇ ਖਾਤੇ ਦੇ ਵਿੱਚ 15 ਦਿਨਾਂ ਦੇ ਵਿੱਚ ਵਿੱਚ ਜਿਹੜੀ ਲਿਫਟਿੰਗ ਚਾਰਦੀ ਪੇਮੈਂਟ ਜਾ ਸਕੇ ਇਹ ਡਿਟੇਲਸ ਪਾ ਕੇ ਜੀਬੀ ਦਾ ਰਜਿਸਟਰ ਹੋ ਜਾਊਗਾ ਜਦੋਂ ਰਜਿਸਟਰ ਹੋ ਜਾਣਗੇ ਫਿਰ ਅਸੀਂ ਡਾਇਰੈਕਟਲੀ ਉਸ ਜੀਬੀ ਦਾ ਨੂੰ ਸੰਪਰਕ ਕਰਾਂਗੇ ਤੇ ਉਹਨਾਂ ਦੇ ਨਾਲ ਜਿਹੜਾ ਲੌਂਗ ਟਰਮ ਐਗਰੀਮੈਂਟ ਸੀਜ਼ਨ ਦਾ ਹੈਗਾ ਆ ਜਿਹਦੇ ਰਾਹੀਂ ਸਪੈਸੀਫਿਕੇਸ਼ਨ ਵੀ ਮੈਂਸ਼ਨ ਹੋਣ ਗਿਆ ਕੁਆਂਟੀਟੀ ਵੀ ਮੈਂਸ਼ਨ ਹੋਊਗੀ ਕਿੰਨੇ ਕਿਲ ਮੱਕੀ ਬੀਜੀ ਆ ਉਹ ਸਾਰਾ ਐਗਰੀਮੈਂਟ ਕਰਾਂਗੇ ਤਾਂ ਕਿ ਜ਼ਿੰਮੇਦਾਰ ਨੂੰ ਕਲੈਰਟੀ ਹੋਵੇ ਵੀ ਮੇਰੀ ਮੱਕੀ ਐਮ ਐਸ ਬੀ ਤੇ ਰਾਲਾ ਜੀ ਵੱਲੋਂ ਚੱਕੀ ਜਾਵੇ ਇਹਦੇ ਇਲਾਵਾ ਇਸ ਵੈਬਸਾਈਟ ਨੇ ਬਰਸਾਤੀ ਮੱਕੀ ਤੇ ਹੋਰ ਡਿਟੇਲ ਸ਼ੇਅਰ ਕਰਦੇ ਆ ਵੀ ਕਲਾਈਮੈਟਿਕ ਕੰਡੀਸ਼ਨਸ ਜੀਮੀਦਾਰ ਨੂੰ ਇਸ ਵੈਬਸਾਈਟ ਤੇ ਜਾ ਕੇ ਪਤਾ ਲੱਗ ਜਾਊਗਾ 70 80% ਉਹਦੇ ਜਿਹੜੇ ਸਵਾਲ ਨੇ ਉਹ ਇਹਦੇ ਕੋਈ ਪੂਰੇ ਹੋ ਜਾਣਗੇ ਕਿ ਮੈਂ ਬੀਜ ਨਹੀਂ ਕਦੋਂ ਆ ਜਰਮੀਨੇਸ਼ਨ ਕਲਾਈਮੈਟਿਕ ਰਿਕੁਆਇਰਮੈਂਟ ਕੀ ਹੈ ਜਰਮੀਨੇਸ਼ਨ ਕਦੋਂ ਹੁੰਦੀ ਆ ਜਦੋਂ ਝੋਨਾ ਬੀਜਣ ਤੋਂ ਪਹਿਲਾਂ ਪਹਿਲਾਂ ਬੀਜ ਦਿਓ ਰਿਕਮੈਂਡੇਡ ਵੈਰਾਈਟੀਆਂ ਕਿਹੜੀਆਂ ਉੱਚ ਬੀ ਕਿੰਨਾ ਪੈਣਾ 7 ਤੋਂ 8 ਕਿਲੋ ਪਰ ਏਕਰ ਇਹਦੀ ਟਰੀਟਮੈਂਟ ਜੇ ਕਰਨੀਆਂ ਪੈਣੀਆਂ ਸੀਡੀਆਂ ਜ਼ਿਆਦਾਤਰ ਅਕੱਲ ਸੀਡ ਟਰੀਟਡ ਹੀ ਹੁੰਦੇ ਆ ਪਰ ਕੁਝ ਜੀ ਨਾਨ ਟਰੀਟਡ ਸੀਡ ਹੋਵੇ ਉਹਦੀ ਟਰੀਟਮੈਂਟ ਕੀ ਕਰਨੀ ਆ ਪ੍ਰੋਪਰ ਡਿਟੇਲਸ ਆ ਉਹਦੇ ਤੋਂ ਬਾਅਦ ਸੈਕੰਡ ਆ ਜੀ ਸੋਇੰਗ ਟਾਈਮ ਕੀ ਹੈ ਇਹਦਾ ਕਿ ਇਸ ਤਰੀਕੇ ਨਾਲ ਸੋਇੰਗ ਕਰਨੀ ਆ ਸਪੇਸਿੰਗ ਕੀ ਰੱਖਣੀ ਆ 60/20 ਸੈਂਟੀਮੀਟਰ ਸੀਡ ਦੇਰ ਚ ਕਿੰਨੀ ਹੋਣੀ ਚਾਹੀਦੀ ਆ ਅਗੇ ਲੜੀ ਨੂੰ ਨਿਊਟ੍ਰੀਸ਼ਨ ਤੇ ਫਰਟੀਲਾਈਜ਼ਰ ਮੈਨੇਜਮੈਂਟ ਡੀਜ਼ਲ ਡੋਸ ਡੀਏਪੀ ਦੀ ਕਿੰਨੀ ਹੋਣੀ ਚਾਹੀਦੀ ਹੈ 55 ਕਿਲੋ ਉਹਦੇ ਤੋਂ ਬਾਅਦ ਐਮਓਪੀ ਵੀ ਕਿਲੋ ਯੂਰੀਆ ਇਹਨੂੰ ਕਿੰਨਾ ਕਿੰਨਾ ਪੈਣਾ ਚਾਹੀਦਾ ਜ਼ਿੰਕ ਦੀ ਕੀ ਰਿਕੁਆਇਰਮੈਂਟ ਹੈ ਮਤਲਬ ਜਿੰਨੀ ਵੀ ਨਿਊਟ੍ਰੀਸ਼ਨਲ ਰਿਕੁਆਇਰਮੈਂਟ ਹੈ ਗਿਆ ਕ੍ਰੌਪੀਆਂ ਦੇ ਵਿੱਚ ਮੈਂਸ਼ਨ ਡਿਆ ਇਹ ਤੋਂ ਬਾਅਦ ਅਗਿਆਰੀ ਜੀ ਕ੍ਰਿਟੀਕਲ ਇਰੀਗੇਸ਼ਨ ਸਟੇजेस ਕੀ ਆ ਬਹੁਤ ਝਟਕਾ ਗਿਆ ਸੌਦਾ ਪਹਿਲਾਂ ਜਿੱਦਣ ਮੱਛੀ ਭੀਜਦੇ ਹੋ ਪਹਿਲਾਂ ਪਾਣੀ ਲਾ ਦੇਣਾ ਤੇ ਫਿਰ ਜਿੱਦਣ ਗੋਡਿਆਂ ਦੀ ਆ ਗਈ ਗੋਡਿਆਂ ਦੀ ਆ ਗਈ ਫੇਰ ਪਾਣੀ ਦੀ ਲੋੜ ਹੈ ਤੇ ਉਸ ਸਮੇਂ ਆਪਣੀ ਬਾਦਸ਼ਾਹ ਜੰਗੀਆਂ ਸੋ ਉਦੋਂ ਬਾਅਦ ਪਾਣੀ ਦੀ ਘਾਟ ਕਿਤੇ ਰਹਿੰਦੀ ਮੱਛੀ ਅੱਗੇ ਫਿਰ ਈਡ ਮੈਨੇਜਮੈਂਟ ਜੇ ਕੱਖ ਹੋਵੇ ਤਾਂ ਕਿਹੜੀ ਕਿਹੜੀ ਅਸੀਂ ਪ੍ਰੀ ਐਮਰਜੈਂਸ ਸਰਵਿਸਾਈਡ ਲਾਉਣੀ ਆ ਪੋਸਟ ਐਫਟਰ ਪੋਸਟ ਐਮਰਜੈਂਸ ਕਿਹੜੀ ਲਾਉਣੀ ਆ ਪ੍ਰੀ ਐਮਰਜੈਂਸ ਹੁੰਦੀ ਆ ਵੀ ਜਿਹੜਾ ਬੂਟਾ ਬਾਹਰ ਜਰਮਿਨੇਟ ਕਰਨ ਤੋਂ ਪਹਿਲਾਂ ਪਹਿਲਾਂ ਅਸੀਂ ਦਵਾਈ ਲਾ ਦੇਣੀ ਆ ਸੋ ਇਹ ਸਾਰਾ ਡਾਟਾ ਜ਼ਿੰਮੇਵਾਰ ਨੂੰ ਇੱਕ ਐਜੂਕੇਸ਼ਨਲ ਇਨਫੋਰਮੇਸ਼ਨ ਮੱਕੀ ਦੀ ਬਜਾਈ ਦੀ ਸਾਰੀ ਇਹ ਮਿਲਪਰ ਹੋਊਗੀ ਕਿਹੜੀਆਂ ਕਿਹੜੀਆਂ ਇਹਨੂੰ ਦਵਾਈਆਂ ਪੈਣੀਆਂ ਕਿਹੜੇ ਕਿਹੜੇ ਪੈਸਟ ਪੈਂਦੇ ਉਹਨਾਂ ਦਾ ਰਾਜ਼ ਕੀ ਆ ਆਰਮੀ ਵਰਮ ਪੈਂਦਾ ਲੀਫ ਬਲਾਈਟਸ ਪੈਨੀਆਂ ਸਟੈਮ ਬੋਰਰ ਦੀ ਬਿਮਾਰੀ ਪੈਨੀ ਉਹਨਾਂ ਦੀ ਕੀ ਕੀ ਸੌਲਟਸ ਨੇ ਜਿਹੜੀਆਂ ਦਵਾਈਆਂ ਪੈਣੀਆਂ ਇਹਦੇ ਨੈਕਸਟ ਸਟੇਜ ਦੇ ਵਿੱਚ ਅਸੀਂ ਇਹਦੀਆਂ ਐਗਜ਼ੈਕਟ ਡੋਸੇਜਸ ਐਂਡ ਹਾਊ ਟੂ ਟ੍ਰੀਟ ਇਟ ਉਹ ਵੀ ਐਗਜ਼ੈਕਟਲੀ ਇਹ ਚ ਪ੍ਰੋਵਾਈਡ ਕਰਾਵਾਂਗੇ ਹਾਰਵੈਸਟਿੰਗ ਕਦੋਂ ਮੱਕੀ ਹਾਰਵੈਸਟ ਕਰਨੀ ਹੈ ਮੱਕੀ ਵੇਖ ਕੇ ਪਤਾ ਲੱਗੂਗਾ ਵੀ ਜਦੋਂ ਸੁੱਕ ਗਈ ਉਦੋਂ ਹਾਰਵੈਸਟ ਕਰਨੀ ਹੈ ਇਹਦਾ ਗ੍ਰੇਨ ਦਾ ਮੌਇਸਚਰ ਡਿਊਰਿੰਗ ਹਾਰਵੈਸਟਿੰਗ ਕਿ ਹੋਣਾ ਚਾਹੀਦਾ ਤੇ ਡਿਊਰਿੰਗ ਪੈਕਿੰਗ ਕਿ ਹੋਣਾ ਚਾਹੀਦਾ ਜਦੋਂ ਪੈਕਿੰਗ ਹੋ ਰਹੀ ਹੋਵੇ ਉਦੋਂ 12 ਤੋਂ 14 ਪਰਸੈਂਟ ਮੌਇਸਚਰ ਹੋਣਾ ਚਾਹੀਦਾ ਤਾਂ ਕਿ ਇਹਨੂੰ ਉਲੀ ਨਾ ਲੱਗੇ ਤੇ ਦੀ ਕੁਆਲਿਟੀ ਨਾ ਖਰਾਬ ਹੋਵੇ ਸੋ ਇਸ ਤਰੀਕੇ ਦੇ ਨਾਲ ਜਿੰਨੀ ਵੀ ਸਰਵਿਸਿਜ਼ ਹੈਗੀਆਂ ਪਰ ਇਹ ਉੱਤੇ ਕਰੋਗੇ ਐਮਐਸਪੀ ਜੋ ਪਾਤਾ ਸਰਕਾਰ ਵੀ ਰੇਟ ਹੈਗਾ ਮੈਂਸ਼ਨਡ ਆ ਪੀਮੀਟਰ 15 ਦਿਨਾਂ 'ਚ ਇਹ ਸਾਰਾ ਕੁਝ ਕੀਤਾ ਕਿਉਂ ਜਾ ਰਿਹਾ ਤਾਂ ਕਿ ਪੰਜਾਬ ਦਾ ਪਾਣੀ ਬਚ ਸਕੇ ਕੰਪੇਅਰ ਟੂ ਚੋਨਾ 60% ਪਲਸ ਪਾਣੀ ਬਚਦਾ ਸੋ ਮੱਕੀ ਹੀ ਇੱਕ ਆਪਸ਼ਨ ਹੈ ਜੀ ਆਪਣੇ ਨੂੰ ਪੰਜਾਬ ਦਾ ਪਾਣੀ ਬਚਾਉਣ ਵਾਸਤੇ ਇਹ ਕੋਣ ਕੋਣ ਬੰਦਾ ਅਪਲਾਈ ਕਰ ਸਕਦਾ ਮੱਕੀ ਬੀਜੇ ਨੂੰ ਪੰਜਾਬ ਦਾ ਜ਼ਿਮੀਦਾਰ ਹੋਣਾ ਚਾਹੀਦਾ ਤੇ ਬਰਸਾਤੀ ਮੱਕੀ ਬੀਜੇ ਹੋਣੀ ਚਾਹੀਦੀ ਆ ਇਹਦੇ ਤੋਂ ਬਾਅਦ ਜਦੋਂ ਨੇ ਮੱਕੀ ਬੀਜ ਲਈ ਫਿਰ ਅਸੀਂ ਉਹਦਾ ਖੇਤ ਮੈਪ ਕਰਨਾ ਇਨਸ਼ੋਰ ਕਰਨਾ ਕਿ ਉਹਨੇ ਬਰਸਾਤੀ ਮੱਕੀ ਬੀਜੀ ਵੀ ਆ ਕੱਲ ਨੂੰ ਟਰੇਡਿੰਗ ਵਾਲਾ ਕੰਮ ਨਾਲ ਉਹਦੇ ਵੀ ਬਾਹਰ ਦੀ ਮੱਕੀ ਆ ਕੇ ਤੇ ਪੰਜਾਬ ਦੇ ਵਿੱਚ ਐਨਐਸਪੀ ਤੇ ਸਾਡੇ ਤੇ ਅਪਲੀਕੇਸ਼ਨ ਆਵੇ ਸਾਡੀ ਅਪਲੀਕੇਸ਼ਨ ਪੰਜਾਬ ਦੇ ਜ਼ਿਮੀਦਾਰ ਦੇ ਲਈ ਹੈਗੀ ਆ ਪੰਜਾਬ ਦੇ ਜ਼ਿਮੀਦਾਰ ਨੂੰ ਤਕੜਾ ਕਰਨ ਲਈ ਖੜੇ ਆ ਇਨ ਫਿਊਚਰ ਵੀ ਲਵਾਂਗੇ ਆਖਿੰਸ ਉਹ ਹੋਇਆ ਸਰ ਸੋ ਬੇਸਿਕਲੀ ਇਸ ਇਸ ਸਾਡੇ ਅੰਨੇ ਇੰਗਲਿਸ਼ ਚ ਵੀ ਆ ਤੇ ਪੰਜਾਬੀ ਚ ਵੀ ਹੈ ਜੀ ਜਿੰਮੇਦਾਰ ਪੰਜਾਬੀ ਚ ਵੀ ਮੀਕ ਸਾਡ ਹੈ

ਮੈਂ ਤੁਹਾਨੂੰ ਇੱਕ ਗੱਲ ਦੱਸਣੀ ਚਾਹਣਾ ਕਿ ਪੰਜਾਬ ਦੇ ਵਿੱਚ ਜਿਹੜੀ ਆ ਉਹ ਵਾਲੀ ਮੱਕੀ ਆ ਪਾਣੀ ਬਹੁਤ ਰਦੀ ਹੜੂ ਮੱਕੀ ਜਿੰਨ ਕਹਿੰਦੇ ਆ ਸਪਰਿੰਗ ਮੇਜ ਜਿਹਨੂੰ ਕਹਿੰਦੇ ਆ ਉਹ 5 ਲੱਖ ਏਕੜ ਹੈ ਸਰਕਾਰ ਕੋ ਡਾਟਾ ਹੈ ਨਹੀਂ ਪੁੱਛ ਲਿਓ ਅੱਜ ਤੇ ਸਾਡਾ ਡਾਟਾ ਗਲਤ ਹੋਵੇ ਤਾਂ ਸਾਨੂੰ ਜਿੱਥੇ ਮਰਜ਼ੀ ਖੜੇ ਕਰ ਲਿਓ ਰਾਣਾ ਜੀ ਇਹ ਮੱਕੀ ਜਿਹੜੀ ਇੱਕ ਮਿੰਟ ਇੱਕ ਮਿੰਟ ਤਾਂ ਜਵਾਬ ਦੇ ਦੇਣਗੇ ਗੱਲ ਆ ਬਰਸਾਤੀ ਇਹ 5 ਲੱਖ ਏਕੜ ਮੱਕੀ ਤੇ ਪਹੁੰਚੇ ਲੋਕ ਇਹ ਓਵਰਨਾਈਟ ਨਹੀਂ ਪਹੁੰਚ ਗਏ ਇਹਨਾਂ ਨੂੰ 15 ਸਾਲ ਲੱਗ ਗਏ ਇੱਥੇ ਪਹੁੰਚਣ ਨੂੰ ਤੇ ਜੇ ਆਪਾਂ ਕਹਿੰਦੇ ਇਹ 5 ਲੱਖ ਏਕੜ ਮੱਕੀ ਜਾਂ 10 ਲੱਖ ਏਕੜ ਮੱਕੀ ਇਮੀਡੀਏਟਲੀ ਇਸ ਸਾਲ ਬੀਜੀ ਜਾਣੀ ਹੈ ਨਹੀਂ ਲੋਕਾਂ ਨੇ ਤਜਰਬਾ ਕਰਨਾ ਐਸ ਵਾਰ ਤਜਰਬਾ ਕਰਨਾ ਉਹਨਾਂ ਨੂੰ ਪ੍ਰੋਫਿਟੇਬਲ ਹੈ ਕਿੱਥੇ ਮੱਕੀ ਦੇਖੋ ਕਿਤੇ ਵੱਧ ਨਿਕਲਣੀਆਂ ਨਾਰਮਲੀ 25 ਗੁੰਡਰ ਦੀ ਗੱਲ ਕਰਦੇ ਲੋਕ ਗੱਲ ਕਰਦੇ ਆ ਕਿਤੇ ਤੋਂ ਘੱਟ ਨਿਕਲੀਆਂ ਕਿਤੇ ਤੋਂ ਵੱਧ ਨਿਕਲਣੀਆਂ ਇਹ ਧਰਤੀ ਫਾਰਮਰ ਔਰ ਮੌਸਮ ਇਹ ਸਾਰੀਆਂ ਚੀਜ਼ਾਂ ਨਾਲ ਨਿਰਧਾਰਿਤ ਆ ਉਹਦੀ ਯੀਲਡ ਤੇ ਜੇ ਯੀਲਡ ਆਉਗੀ ਤੇ ਜ਼ਮੀਨ ਜ਼ਮੀਦਾਰ ਜ਼ਰੂਰ ਵਿਜੂਗਾ ਪਾਣੀ ਬਚਾਊਗਾ ਆਪਣੇ ਪੰਜਾਬ ਦਾ ਤੇ ਲੇਕਿਨ ਸਰਕਾਰ ਨੂੰ ਅੱਗੇ ਆਉਣਾ ਚਾਹੀਦਾ ਹ ਤੁਸੀਂ ਦੱਸੋ ਜੀ ਇਹ ਜਿਹੜੀ ਐਮਐਸਕੇ ਤੁਸੀਂ ਦੋਗੇ ਇਹ ਕਿਵੇਂ ਮੈਨਰੇ ਜੋਗੀ ਕਿਹੜੀ ਕੰਪਨੀ ਲਏਗੀ ਕੋਈ ਤੁਹਾਡੀ ਸੰਸਥਾ ਕਿ ਸਪੈਸ਼ਲਾਈਜ਼ਡ ਤੁਸੀਂ ਇਸ ਵਕਤੀ ਆ ਕੀ ਕਰੋਗੇ ਮੈਂ ਐਡ ਕਰਦੇ ਹਾਂ ਨਾਲ ਮੰਡੀਆਂ ਚ ਖਰੀਦੋਗੇ ਤੁਹਾਡੇ ਆਪਣੇ ਆਪ ਹੀ ਹੋਣਗੇ ਇੱਕ ਮਿੰਟ ਵੇਖੋ ਮੈਂ ਪਹਿਲਾਂ ਵੀ ਕਿਹਾ ਪਹਿਲੀ ਗੱਲ ਤੇ ਇਹ ਨੋਬਲ ਕੌਜ਼ ਆ ਉਹਦੇ ਤੁਸੀਂ ਲੋਕ ਸਾਰੇ ਯੋਗਦਾਨ ਦਿਓ ਲੇਕਿਨ ਸਰਕਾਰ ਕਿਉਂ ਸੁਤੀਆ ਸਰਕਾਰ ਥਾਪੀ ਮਾਰ ਕੇ ਅੱਗੇ ਕਿਉਂ ਨਹੀਂ ਕੀਤੀ ਆਉਂਦੀ ਕਿ ਇੱਕ ਰਾਣਾ ਕਹਿ ਸਕਦਾ ਮੈਂ ਐਮਐਸਪੀ ਦੇਣਾ ਤੇ ਉੱਥੇ ਸਰਕਾਰ ਨੇ ਉਹਨਾਂ ਕੌਮਲਾ ਫੈਲਾ ਐਡਾ ਕੁਛ ਆ ਹਾਂਜੀ ਇਨੀਆਂ ਪ੍ਰੋਕਿਊਰਮੈਂਟਸ ਕਰਦੇ ਆ ਝੋਨਾ ਕਣਕ ਕਿਨੇ ਕਿਨੇ 140 ਲੱਖ ਟਨ 100 ਹੈ 28 30 ਲੱਖਾਂ ਨੂੰ ਇੰਨੇ ਕੀ ਕਣਕ ਇਹ ਤਾਂ ਹੋਣੀ ਥੋੜੀ ਜਿਹੀ ਆ ਔਰ ਵੀ ਵਿਲ ਡੂ ਇਟ ਔਰ ਵੀ ਵਿਲ ਦੇ ਵਿੱਚ ਮੈਂ ਤੁਹਾਨੂੰ ਇਹ ਦੱਸਦਾ ਡਿਮਾਂਡ ਹੈ ਸਾਰੀਆਂ ਗੱਲਾਂ ਨਹੀਂ ਮੈਂ ਦੱਸਣੀਆਂ ਸਰਕਾਰ ਨੂੰ ਸਿਆਣੇ ਨਹੀਂ ਕਰਨਾ ਸਰਕਾਰ ਨੂੰ ਖੁਦ ਸਿਆਣੇ ਹੋਣਾ ਚਾਹੀਦਾ ਕਹਿਣਾ ਚਾਹੀਦਾ ਮੈਂ ਐਮਐਸਪੀ ਦੇ ਮੱਕੀ ਅਸੀਂ ਖਰੀਦਾਂਗੇ ਮੈਂ ਤਾਂ ਕਹਿ ਰਿਹਾ ਕਿ ਸਰਕਾਰ ਸਰਕਾਰ ਦਾ ਕੰਮ ਰਾਣਾ ਕਰੇ ਤੇ ਯਾਰੋ ਫਿਰ ਰਾਣਾ ਫਿਰ ਇਹ ਤਾਂ ਹੁੰਦਾ ਹੀ ਨਹੀਂ ਬਹੁਤ देखो पिछले साल गलत समय